ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੇਰਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਲਓ, ਤਾਂ ਕਿ ਜਿਹੜੀਆਂ ਮੈਂ ਦੇਸੀ ਢੰਗ ਦੀਆਂ ਨਵੀਆਂ-ਨਵੀਆਂ ਵੀਡੀਓ ਅਪਲੋਡ ਕਰਦੀ ਹਾਂ, ਉਹ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਸਕਣ। ਜਦੋਂ ਤੁਸੀਂ ਸਬਸਕ੍ਰਾਈਬ ਕਰਕੇ ਉਹਦੇ ਤੇ ਕਮੈਂਟ ਕਰਦੇ ਹੋ ਤਾਂ ਉਹਦੇ ਨਾਲ ਮੇਰਾ ਹੌਸਲਾ ਜਿਹੜਾ ਉਹ ਦੁੱਗਣਾ ਹੋ ਜਾਂਦਾ। ਇੱਕ ਮੈਨੂੰ ਇਹ ਖੁਸ਼ੀ ਮਿਲਦੀ ਹੈ ਕਿ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਤੇ ਇੰਨਾ ਐਪਰੀਸ਼ੀਏਟ ਕਰ ਰਹੇ ਹੋ, ਹਨਾ ਜੀ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਜਿਹੜਾ ਅੱਜ ਆਪਾਂ ਖਾਣਾ ਬਣਾਉਣ ਲੱਗੇ ਆ, ਉਹਦਾ ਨਾਂ ਹੈਗਾ ਪੂਰੀ ਕਮ ਕਚੌਰੀ। ਇਹ ਮੇਰਾ ਵੱਖਰਾ ਹੀ ਨਾਮ ਮੈਂ ਦਿੱਤਾ, ਤੁਸੀਂ ਇਹਨੂੰ ਨਾਂ ਦੱਸਿਓ ਕਿ ਇਹਦਾ ਪ੍ਰੋਪਰ ਨਾਂ ਕੀ ਹੋਣਾ ਚਾਹੀਦਾ। ਪਰੌਂਠੇ ਦੀ ਛੋਟੀ ਭੈਣ, ਵੱਡੀ ਭੈਣ, ਜਿਹੜੀ ਮਰਜ਼ੀ ਕਹਿ ਲਓ। ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਜੀ ਤਿੰਨ ਆਲੂ, ਸੂਜੀ ਤੇ ਮੈਦਾ। ਸੂਜੀ ਦੇ ਨਾਲ ਜਿਹੜਾ ਹੁੰਦਾ ਇਹ 'ਚ ਕ੍ਰਿਸਪੀਪਣ ਜ਼ਿਆਦਾ ਆ ਜਾਂਦਾ, ਪਰ ਇਹਦੇ ਨਾਲ ਪੂਰੀ ਵਾਂਗੂ ਨਹੀਂ ਇਹ ਫੁੱਲਣੀ, ਬਿਲਕੁਲ ਕਚੌਰੀ ਵਰਗਾ ਸਵਾਦ ਹੋਊਗਾ ਤੇ ਪੂਰੀ ਵਾਂਗੂ ਇਹ ਜ਼ਿਆਦਾ ਨਹੀਂ ਫੁੱਲੂਗੀ। ਬਹੁਤ ਹੀ ਵੱਖਰਾ ਟੇਸਟ ਹੋਊਗਾ। ਤੁਸੀਂ ਕਦੇ ਇਹ ਚੀਜ਼ ਖਾਧੀ ਨਹੀਂ ਹੋਣੀ ਮੇਰੇ ਖਿਆਲ ਦੇ ਵਿੱਚ, ਇੱਕ ਵਾਰੀ ਬਣਾ ਕੇ ਦੇਖਿਓ। ਜੇ ਤੁਸੀਂ ਇਸ ਨੂੰ ਫੁਲਾਉਣਾ ਚਾਹੁੰਦੇ ਹੋ, ਮੈਂ ਤੁਹਾਨੂੰ ਪਹਿਲਾਂ ਹੀ ਸਾਰਿਆਂ ਨੂੰ ਇੱਕ ਟਿੱਪ ਦੇਣੀ ਚਾਹੁੰਦੀ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੂਰੀ ਵਾਂਗੂ ਫੁੱਲੇ ਇਹ, ਤਾਂ ਤੁਸੀਂ ਇਹਦੇ ਵਿੱਚ ਆਲੂ ਘੱਟ ਪਾਇਓ। ਮੈਂ ਤਿੰਨ ਪਾ ਰਹੀ ਹਾਂ ਕਿਉਂਕਿ ਮੈਨੂੰ ਬੱਚੇ ਕਹਿੰਦੇ ਥੋੜੀ ਜ਼ਿਆਦਾ ਕ੍ਰਿਸਪੀ, ਬਿਲਕੁਲ ਸਮੋਸਾ ਟਾਈਪ, ਬਿਲਕੁਲ ਕਚੌਰੀ ਟਾਈਪ ਚਾਹੀਦੀ ਹੈ। ਮੈਂ ਉਸੇ ਟਾਈਪ ਨਹੀਂ ਬਣਾ ਰਹੀ ਹਾਂ ਕਿਉਂਕਿ ਟੇਸਟ ਬਿਲਕੁਲ ਹੀ ਉਦਾਂ ਦਾ ਹੁੰਦਾ। ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਫਿਰ ਸੂਜੀ ਵੀ ਘੱਟ ਪਾਉਣੀ ਹੈ ਤੇ ਜਿਹੜੇ ਆਲੂ ਨੇ ਉਹ ਵੀ ਘੱਟ ਪਾਉਣੇ। ਫਿਰ ਇੱਕ ਆਲੂ ਹੀ ਪਾਇਓ ਜਾਂ ਡੇਢ ਆਲੂ ਪਾ ਲਿਓ ਤੇ ਸੂਜੀ ਦੇ 2-3 ਚਮਚ ਹੀ ਪਾਇਓ, ਪਰ ਮੈਂ ਪੌਣੀ ਕੌਲੀ ਲੈ ਰਹੀ ਹਾਂ। ਠੀਕ ਹੈ ਜੀ, ਬਣਾਉਣੀ ਸ਼ੁਰੂ ਕਰਦੇ ਹਾਂ, ਆਜੋ। ਇਹ ਮੈਂ ਤਿੰਨ ਆਲੂ ਲਏ ਆ, ਇਹਨਾਂ ਨੂੰ ਮੈਂ ਉਬਾਲ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਕੱਦੂਕਸ਼ ਕਰਾਂਗੇ ਆਲੂਆਂ ਨੂੰ। ਇਹਨਾਂ ਨੂੰ ਤੋੜਨਾ ਨਹੀਂ, ਕੱਦੂਕਸ਼ ਹੀ ਕਰਨਾ ਹੈ। ਲਓ ਜੀ, ਆਪਣੇ ਆਲੂ ਆ ਜਿਹੜੇ ਉਹ ਕੱਦੂਕਸ਼ ਹੋ ਗਏ ਆ। ਕੱਦੂਕਸ਼ ਕਿਉਂ ਕਿਹਾ ਮੈਂ? ਕਿਉਂਕਿ ਇਹਦੇ ਨਾਲ ਇਕੁਅਲ ਤਰੀਕੇ ਦੇ ਵਿੱਚ ਇਹ ਕੱਦੂਕਸ਼ ਹੋ ਜਾਂਦੇ ਆ। ਉਹਦੇ ਵਿੱਚ ਕਿਤੇ ਕਿਤੇ ਵੱਡੀ, ਜਿੱਦਾਂ ਕਹ ਲਓ ਫਾੜੀ ਰਹਿ ਜਾਂਦੀ ਹੈਗੀ ਆਲੂ ਦਾ ਤੇ ਘੋਲ ਵੱਡਾ ਰਹਿ ਜਾਂਦਾ। ਦੇਖੋ ਹੁਣ ਬਿਲਕੁਲ ਬਰਾਬਰ ਹੈ। ਬਹੁਤ ਹੀ ਵਧੀਆ ਇਹ ਕੱਦੂਕਸ਼ ਆਪਾਂ ਕਰ ਲਏ। ਹੁਣ ਆਪਾਂ ਇਸ ਦਾ ਆਟਾ ਗੁੰਨਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਣਕ ਦਾ ਇੱਕ ਕੌਲੀ ਆਟਾ ਲਿਆ, ਇਹ ਪੌਣਾ ਕੌਲੀ ਮੈਦਾ, ਇਹ ਵੀ ਆਪਾਂ ਮਿਕਸ ਕਰਾਂਗੇ। ਅੱਧੀ ਕੌਲੀ ਸੂਜੀ ਹੈ, ਇਹਨੂੰ ਮਿਕਸ ਕਰ ਦਿੰਦੇ ਆ ਤਿੰਨੇ ਚੀਜ਼ਾਂ ਨੂੰ।
ਆਪਾਂ ਆਟੇ ਦੇ ਵਿੱਚ 1 ਚਮਚ ਆਪਾਂ ਗਰਮ ਮਸਾਲਾ ਪਾਵਾਂਗੇ, ਕੁੱਟਿਆ ਧਨੀਆ 1 ਚਮਚ, ਥੋੜੀ ਜਿਹੀ ਮੇਥੀ, ਇਹਨੂੰ ਆਪਾਂ ਹੱਥ ਦੇ ਨਾਲ ਕ੍ਰਸ਼ ਕਰਕੇ ਪਾਵਾਂਗੇ। ਇਹ ਘਰ ਦੀ ਸੁਕਾਈ ਹੋਈ ਮੇਥੀ ਹੈ। ਹੁਣ ਆਪਾਂ 1 ਚਮਚ ਨਮਕ ਪਾਵਾਂਗੇ, ਥੋੜਾ ਜਿਹਾ ਆਪਾਂ ਹੋਰ ਪਾਵਾਂਗੇ ਨਮਕ, ਤੁਸੀਂ ਇਹ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਅਜਵਾਇਣ। ਅਜਵਾਇਣ ਨੂੰ ਵੀ ਤੁਸੀਂ ਚੰਗੇ ਤਰੀਕੇ ਦੇ ਨਾਲ ਰਗੜ ਲੈਣਾ, ਕਿਉਂਕਿ ਇਹਦੀ ਖੁਸ਼ਬੂ ਆ ਫੇਰ ਹੀ ਇਹ ਆਉਂਦੀ ਹੈ ਜਦੋਂ ਆਪਾਂ ਇਸ ਨੂੰ ਹੱਥ ਦੇ ਨਾਲ ਰਗੜਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਕੱਟਿਆ ਹਰਾ ਧਨੀਆ। ਇਹ ਆਪਾਂ ਆਲੂ ਪਾ ਦਿੱਤੇ ਆ। ਆਪਾਂ ਇਸ ਦੇ ਵਿੱਚ ਚਿੱਲੀ ਫਲੇਕਸ ਪਾਵਾਂਗੇ ਥੋੜਾ ਜਿਹਾ ਕਰਾਰਾਪਣ ਦੇਣ ਲਈ। ਤੁਸੀਂ ਹਰੀ ਮਿਰਚ ਕੱਟ ਕੇ ਵੀ ਪਾ ਸਕਦੇ ਹੋ ਇਸ ਦੇ ਵਿੱਚ। ਇੰਨੇ ਕੁ ਆਪਾਂ ਚਿੱਲੀ ਫਲੇਕਸ ਪਾਏ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿੰਦੇ ਹਾਂ। ਆਲੂ, ਆਟਾ, ਸੂਜੀ, ਮੈਦਾ ਤੇ ਮਸਾਲੇ, ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਦਿੰਦੇ ਹਾਂ ਮਿਕਸ। ਖੁਸ਼ਬੂ ਜਿਹੜੀ ਹੈਗੀ ਆ ਨਾ ਅਜਵਾਇਣ ਦੀ, ਬਹੁਤ ਸੋਹਣੀ ਆ ਰਹੀ ਆ ਜੀ। ਹੁਣ ਜਿਹੜਾ ਤੁਸੀਂ ਨਾ ਆਟਾ ਜਦੋਂ ਮਿਲਾਉਣਾ ਆਹ ਆਪਾਂ ਆਟੇ ਦੇ ਨਾਲ ਸਾਰੇ ਮਸਾਲੇ ਨੇ ਜਿਹੜੇ, ਉਹ ਚੰਗੀ ਤਰ੍ਹਾਂ ਆਲੂਆਂ ਨੂੰ ਇਸ ਤਰੀਕੇ ਦੇ ਨਾਲ ਦੇਖ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਡਲੀ ਆਲੂਆਂ ਦੀ ਨਾ ਰਹੇ, ਕਿਉਂਕਿ ਉਹ ਵੇਲਣ ਵੇਲੇ ਪ੍ਰੋਬਲਮ ਆਉਂਦੀ ਆ ਫਿਰ ਤੇ ਪੂਰੀ ਫੁੱਲਦੀ ਨਹੀਂ ਹੈਗੀ ਫਿਰ ਉਸ ਤਰੀਕੇ ਨਾਲ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਥੋੜਾ ਥੋੜਾ ਪਾਣੀ ਪਾ ਕੇ ਹੁਣ ਇਸ ਨੂੰ ਗੁੰਨ ਲਵਾਂਗੇ। ਲਓ ਜੀ, ਆਪਾਂ ਆਟਾ ਗੁੰਨ ਲਿਆ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਪੂਰੀ ਦਾ ਆਟਾ ਗੁੰਨਦੇ ਆ, ਯਾਨੀ ਕਿ ਰੋਟੀ ਦੇ ਨਾਲੋਂ ਹਲਕਾ ਜਿਹਾ ਸਖਤ। ਹੁਣ ਇਹਨੂੰ ਆਪਾਂ 5 ਮਿੰਟ ਦੇ ਲਈ ਇਵੇਂ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਦੀਆਂ ਪੂਰੀਆਂ ਤਲਾਂਗੇ। ਹੁਣ ਆਪਣਾ ਆਟਾ ਰੱਖੇ ਨੂੰ 5-7 ਮਿੰਟ ਹੋ ਗਏ ਆ, ਬਹੁਤ ਵਧੀਆ ਸੈੱਟ ਹੋ ਗਿਆ। ਹੁਣ ਹਲਕਾ ਜਿਹਾ ਤੇਲ ਲਾ ਕੇ ਆਪਾਂ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਲ ਲਾਂਗੇ। ਇਹਦੇ ਨਾਲ ਇਹ ਕੂਲਾ ਹੋ ਜਾਊਗਾ, ਸੌਫਟ ਹੋ ਜਾਊਗਾ ਹੋਰ। ਲਓ ਜੀ, ਹੁਣ ਆਪਾਂ ਆਪਣੇ ਚੱਕਲੇ ਨੂੰ ਤੇ ਵੇਲਣੇ ਨੂੰ ਵੀ ਤੇਲ ਲਾ ਲੈਣਾ, ਕਿਉਂਕਿ ਆਪਾਂ ਪੂਰੀਆਂ ਵੇਲਣੀਆਂ ਨੇ।
ਬਣਾਉਣੀ ਸ਼ੁਰੂ ਕਰਦੇ ਹਾਂ ਪੂਰੀ। ਜਿੱਡੀ ਤੁਸੀਂ ਪੂਰੀ ਲੈਣੀ ਹੈ, ਬਣਾਉਣੀ ਹੈ, ਓਨਾ ਕੁ ਤੁਸੀਂ ਪੇੜਾ ਲੈਣਾ। ਮੈਂ ਛੋਟੀ ਜਿਹੀ ਪੂਰੀ ਬਣਾਉਂਗੀ। ਵੇਲ ਲੈਂਦੇ ਆ। ਤੁਸੀਂ ਨਾ ਤਾਂ ਪੂਰੀ ਜ਼ਿਆਦਾ ਮੋਟੀ ਵੇਲਣੀ ਹੈ ਤੇ ਨਾ ਹੀ ਜ਼ਿਆਦਾ ਪਤਲੀ, ਕਿਉਂਕਿ ਇਹਦੇ ਵਿੱਚ ਆਲੂ ਪਾਏ ਆ ਤੇ ਫਿਰ ਨਹੀਂ ਤਾਂ ਆਲੂ ਆ ਜਿਹੜੇ ਉਹ ਫਟ ਜਾਣਗੇ ਤੇ ਪੂਰੀ ਦੇ ਵਿੱਚ ਤੇਲ ਚਲਿਆ ਜਾਊ। ਆਪਣਾ ਤੇਲ ਬਿਲਕੁਲ ਤਿਆਰ ਹੈ। ਲਓ ਜੀ, ਤੇਲ ਬਿਲਕੁਲ ਤਿਆਰ ਹੈ ਪੂਰੀ ਤਲਣ ਦੇ ਲਈ। ਤੇਲ ਦੀ ਮੈਂ ਤੁਹਾਨੂੰ ਇੱਕ ਟਿੱਪ ਦੇਣੀ ਚਾਹੁੰਦੀ ਆ, ਕਿਉਂਕਿ ਤੇਲ ਹੈ ਜਿਹੜਾ ਉਹ ਪੂਰੀ ਦਾ ਉਹ ਪੂਰਾ ਗਰਮ ਹੋਣਾ ਚਾਹੀਦਾ, ਤਾਂ ਹੀ ਪੂਰੀ ਨੇ ਫੁੱਲਣਾ, ਨਹੀਂ ਪੂਰੀ ਫੁੱਲੂਗੀ ਨਹੀਂ। ਲਓ ਜੀ, ਰੈਡੀ ਹੈ ਆਪਣਾ ਤੇਲ। ਹੁਣ ਆਪਾਂ ਇਸ ਦੇ ਵਿੱਚ ਪਾ ਦਿੰਨੇ ਆ ਪੂਰੀ। ਇਸ ਤਰੀਕੇ ਨਾਲ ਆਪਾਂ ਪੂਰੀ ਦੇ ਉੱਪਰ ਤੇਲ ਪਾਈ ਜਾਣਾ। ਲਓ ਜੀ, ਆਪਣੀ ਜਿਹੜੀ ਪੂਰੀ ਕਮ ਕਚੌਰੀ ਆ ਉਹ ਫੁੱਲ ਗਈ ਹੈ, ਤਾਂ ਆਪਾਂ ਇਸੇ ਤਰੀਕੇ ਦੇ ਨਾਲ ਸਾਰੀਆਂ ਬਣਾ ਲੈਣੀਆਂ ਨੇ। ਲਓ ਜੀ, ਆਪਣੀਆਂ ਪੂਰੀਆਂ ਕਮ ਕਚੌਰੀਆਂ ਬਣ ਕੇ ਤਿਆਰ ਨੇ। ਇਹਦਾ ਇੱਕ ਵੱਖਰਾ ਟੇਸਟ ਹੁੰਦਾ। ਇਹਦੇ ਵਿੱਚ ਮੈਂ ਕਿੰਨਾ ਸਮਾਨ ਪਾਇਆ, ਮੈਂ ਤੁਹਾਨੂੰ ਨਾਲ ਨਾਲ ਦੱਸਿਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਪਰੌਂਠੇ ਦੀ ਭੈਣ ਕਚੌਰੀ ਕਮ ਪੂਰੀ ਬਣਾ ਕੇ ਜ਼ਰੂਰ ਖਾਇਓ ਤੇ ਆਪਣੇ ਵਿਚਾਰ ਮੈਨੂੰ ਬਰਾੜ ਕਿਚਨ ਤੇ ਦੇਣੇ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।